ਪੰਜਾਬ ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ 'ਚ ਜਾ ਰਹੀਆਂ ਨੇ। ਤਾਂ ਇੱਕ ਬੜੀ ਹੀ ਮੰਦਭਾਗੀ ਖਬਰ, ਇੱਕ ਬੜਾ ਹੀ ਦਰਦਨਾਕ ਹਾਦਸਾ ਜੋ ਹੈ ਅਜਨਾਲਾ ਦੇ ਵਿੱਚ ਵਾਪਰਿਆ, ਜਿੱਥੇ ਕਿ ਇੱਕ ਪੰਦਰਾਂ ਸਾਲਾ ਬੱਚੇ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬੱਚਾ ਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ, ਇਸ ਤੋਂ ਬਾਅਦ ਪਿੱਛੋਂ ਆ ਰਹੀ ਬੇਕਾਬੂ ਬਲੈਰੋ ਗੱਡੀ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਹੀ ਬੱਚੇ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਪੰਦਰਾਂ ਸਾਲ ਦਾ ਬੱਚਾ ਹੈ ਜਿਸ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਅਜਨਾਲਾ ਦੇ ਬਾਜ਼ਾਰਾਂ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ, ਕਿਉਂਕਿ ਤੜਕਸਾਰ ਇੱਕ ਪੰਦਰਾਂ ਸਾਲਾ ਬੱਚੇ ਦੀ ਬਲੈਰੋ ਕਾਰ ਦੇ ਹਿੱਟ ਨਾਲ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਤੋਂ ਅਜਨਾਲਾ ਸਾਈਡ ਜਾ ਰਹੀ ਬਲੈਰੋ ਕਾਰ ਨੇ ਇੱਕ ਸਾਈਕਲ ਨੂੰ ਟੱਕਰ ਮਾਰ ਦਿੱਤੀ ਅਤੇ ਸਾਈਕਲ ਸਵਾਰ ਪੰਦਰਾਂ ਸਾਲਾ ਬੱਚੇ ਦੀ ਮੌਤ ਹੋ ਗਈ। ਉਧਰ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਬੱਚੇ ਦਾ ਨਾਂ ਗੁਰਸ਼ਬਦਮੀਤ ਸਿੰਘ ਸੀ, ਜੋ ਕਿ ਘਰ ਤੋਂ ਘਰੇਲੂ ਸਮਾਨ ਦੇ ਲਈ ਬਾਹਰ ਗਿਆ ਸੀ ਤੇ ਸਾਈਕਲ ਤੇ ਸੀ ਅਤੇ ਜਦੋਂ ਸੜਕ ਤੇ ਚੜ੍ਹਨ ਲੱਗਿਆ ਤਾਂ ਤੇਜ਼ ਰਫ਼ਤਾਰ ਬਲੈਰੋ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਧਰ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਾਈ ਗਈ ਹੈ ਤੇ ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਉਧਰ ਚਸ਼ਮਦੀਦਾਂ ਦੇ ਵੱਲੋਂ, ਜਿਸ ਦੇ ਵੱਲੋਂ ਬੱਚੇ ਨੂੰ ਮੌਕੇ ਤੇ ਚੁੱਕਿਆ ਗਿਆ, ਤਾਂ ਉਸ ਚਸ਼ਮਦੀਦ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਉਹ ਦ੍ਰਿਸ਼ ਦੇਖ ਕੇ। ਤਾਂ ਉਸਨੇ ਦਰਦ ਜੋ ਹੈ ਬਿਆਨ ਕੀਤਾ ਤੇ ਨਾਲ ਹੀ ਜਿਹੜੇ ਤੇਜ਼ ਰਫ਼ਤਾਰ ਗੱਡੀਆਂ ਚਲਾਉਂਦੇ ਨੇ ਉਹਨਾਂ ਨੂੰ ਵੀ ਨਸੀਹਤ ਦਿੱਤੀ ਹੈ ਕਿ ਧਿਆਨ ਨਾਲ ਗੱਡੀ ਚਲਾਈ ਜਾਵੇ। ਕੀ ਕੁਝ ਕਹਿਣਾ ਤੁਹਾਨੂੰ ਸੁਣਾਉਂਦੇ ਹਾਂ।
ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੈਂ ਵੀਰ ਜੀ ਕੁਲਵੰਤ ਸਿੰਘ ਆ, ਵਾਸੀ ਅਜਨਾਲੇ ਦਾ ਹੀ ਆ।
ਹਾਂਜੀ।
ਇਹ ਬੱਚਾ ਹੀ ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਉਂਦਾ, ਉਹਨਾਂ ਨੂੰ ਡ੍ਰਿਪ ਲੱਗਦੀ, ਉਹਨਾਂ ਦਾ ਬਲੱਡ ਘੱਟ ਸੀ ਤੇ ਮੈਂ ਉਹਨੂੰ ਲੈ ਕੇ ਆਉਂਦਾ ਹਾਂ ਤੇ ਸੜਕ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਬੱਚੇ ਦਾ। ਇਹ ਸਾਈਕਲ ਤੇ ਮਗਰੋਂ ਬਲੈਰੋ ਗੱਡੀ ਆਉਂਦੀ ਹੈ ਅੰਮ੍ਰਿਤਸਰ ਰੋਡ ਤੋਂ, ਤੇ ਉਹਨਾਂ ਦੀ ਸਪੀਡ ਕਾਫੀ ਸੀ ਉਸ ਤਰ੍ਹਾਂ ਤੇ ਉਹਨਾਂ ਕੋਲ ਖਾਦ ਖੁਦ ਲੱਦੀ ਸੀ ਗੱਡੀ ਦੇ ਵਿੱਚ, ਉਹਨਾਂ ਕੋਲ ਕੰਟਰੋਲ ਨਹੀਂ ਹੋਈ ਤੇ ਬੱਚੇ ਦੇ ਸਾਈਕਲ ਦੇ ਵਿੱਚ ਵੱਜੀ ਆ ਤੇ ਟਾਇਰ ਜਿਹੜਾ ਗੱਡੀ ਦਾ ਸਿਰ ਤੇ ਚੜ ਗਿਆ ਸੀ।
ਹੂੰ
ਪਹਿਲਾਂ ਟੱਕਰ ਵੱਜੀ, ਮੁੜ ਕੇ ਟਾਇਰ ਚੜ ਗਿਆ ਸਿਰ ਤੇ।
ਹੂੰ
ਤੇ ਉਦੋਂ ਵੀ ਜੀ ਉੱਥੇ ਪਬਲਿਕ ਵਾਹਵਾ ਆਈ ਤੇ ਕੋਈ ਚੁੱਕਦਾ ਚੱਕਦਾ ਨਹੀਂ ਤੇ ਆਪਾਂ ਨੂੰ ਆਪਣਾ ਹੀ ਬੱਚਾ ਐਡਾ ਸੀ ਤੇ ਆਪਾਂ ਕੋਲ ਨਹੀਂ ਰਿਹਾ ਗਿਆ ਤੇ ਆਪਾਂ ਮੋਟਰਸਾਈਕਲ ਤੇ ਲੱਦ ਕੇ ਵੀਰ ਜੀ ਉਹਨੂੰ ਇੱਥੇ ਲੈ ਆਏ ਆ।
ਹੂੰ
ਪਰ ਡੈਥ ਉਹਦੀ ਵੀਰ ਜੀ ਮੌਕੇ ਤੇ ਉੱਥੇ ਹੀ ਹੋ ਗਈ ਸੀ।
ਹੂੰ
ਬਾਕੀ ਇਹ ਆ ਵੀਰ ਜੀ, ਕੰਟਰੋਲ ਜਿਹੜਾ ਕਿ ਗੱਡੀ ਵਾਲਿਆਂ ਨੂੰ ਚਾਹੀਦਾ ਵੀ ਕਿਸੇ ਦਾ ਧੀ ਪੁੱਤ ਕਿਸੇ ਦਾ ਕਿਸ ਤਰ੍ਹਾਂ ਚੱਲਣ ਦਾ। ਸ਼ਹਿਰ 'ਚ ਹਮੇਸ਼ਾ ਕੰਟਰੋਲ 'ਚ ਵੀਰ ਜੀ ਚਲਾਉਣਾ ਚਾਹੀਦਾ। ਹਾਈਵੇ ਰੋਡ ਤੇ ਮੰਨਿਆ ਕਿ ਬੜੀ ਗੱਡੀ ਭਜਾ ਲਈ ਹੈ, ਸ਼ਹਿਰ 'ਚ ਆਉਂਦਿਆਂ ਕੰਟਰੋਲ ਵੀਰ ਜੀ ਹਰ ਇੱਕ ਨੂੰ ਚਾਹੀਦਾ, ਹਰ ਇੱਕ ਦਾ ਧੀ ਪੁੱਤ ਵੀਰ ਜੀ ਏਡਾ ਹੁੰਦਾ, ਪਰ ਆਪਣੇ ਕੋਲ ਨਹੀਂ ਵੀਰ ਜੀ ਇਹ ਚੀਜ਼ ਵੇਖੀ ਗਈ।
ਹੂੰ। ਹੂੰ। ਹੂੰ।
ਇਹ ਗੱਡੀ 'ਚ ਲੋਡ ਸੀ ਕੋਈ?
ਲੋਡ ਹੀ ਵੀਰ ਜੀ, ਖਾਦ ਲੱਦੀ ਉਹ।
ਹੂੰ
ਗੱਡੀ ਥਾਣੇ ਫੜਾਤੀ ਵੀਰ ਜੀ, ਬੰਦਾ ਵੀ ਅਰੈਸਟ ਕਰਾਤਾ ਸੀ ਉਹਨੂੰ, ਮੈਂ ਉਦੋਂ ਥਾਣੇ ਫੜਾਤਾ ਸੀ ਵੀਰ ਜੀ।
ਹੂੰ
ਬਾਕੀ ਆਪਣੇ ਕੋਲ ਵੀਰ ਜੀ ਇਹਦੀ ਦੁੱਖ ਵੇਖਿਆ ਜਾਂਦਾ, ਭਾਵੇਂ ਕਿਤਨਾ ਵੀ ਹੈ, ਇਨਸਾਨੀਅਤ ਤੌਰ ਤੇ ਆਪਣੇ ਕੋਲ ਨਹੀਂ ਚੱਲਿਆ ਗਿਆ ਵੀਰ ਜੀ, ਪਰ ਮੇਰੇ ਹੱਥੋਂ ਵੀਰ ਜੀ ਗਿਆ ਬੱਚਾ। ਮੈਨੂੰ ਪਤਾ। ਹਰ ਇੱਕ ਨੂੰ ਵੀਰ ਜੀ ਹੱਥ ਜੋੜ ਕੇ ਬੇਨਤੀ, ਗੱਡੀ ਹਿਸਾਬ ਨਾਲ ਚਲਾਓ, ਸ਼ਹਿਰ ਜਾਣ ਕੇ, ਬਾਜ਼ਾਰ ਜਾਣ ਕੇ ਵੀਰ ਜੀ ਕੋਈ ਨਾ ਹੱਥ ਕਰਾਵੇ। ਬਹੁਤ ਟ੍ਰੈਫਿਕ ਵੀਰ ਜੀ, ਕੀ ਪਤਾ ਕਿਹਦਾ ਕਿੱਥੋਂ ਕਿੰਨੇ ਨਿਕਲ ਆਉਣਾ। ਜ਼ਰੂਰੀ ਥੋੜਾ ਵੀ ਜੀ ਕਿਸੇ ਦੇ ਬੱਚੇ ਨੇ ਨਿਕਲਣਾ, ਆਪਣਾ ਵੀ ਨਿਕਲ ਸਕਦਾ। ਕਿੰਨੀ ਕੁ ਨੂੰ ਕਾਹਲੀ ਹੁੰਦੀ ਵੀ ਜੀ, ਮਤਲਬ ਵੀ ਕਿੱਥੇ ਅਸੀਂ ਕਿੱਡੀ ਕੁ ਛੇਤੀ ਪਹੁੰਚ ਜਾਣਾ ਵਾ। ਇਸ ਕਰਕੇ ਵੀਰ ਜੀ ਹੌਸਲੇ ਨਾਲ ਹਮੇਸ਼ਾ ਆਪਣਾ ਸਮਝ ਕੇ ਵੀਰ ਜੀ ਚਲੋ ਵੀ ਸਾਡੇ ਵੀ ਧੀਆ ਪੁੱਤ ਦੁਨੀਆ 'ਚ ਤੁਰੇ ਫਿਰਨ ਦੇ ਆ। ਇਹ ਉਹ ਕਿਤੇ ਵੀਰ ਜੀ ਹੌਸਲੇ ਨਾਲ ਹੁੰਦੀ, ਕੰਟਰੋਲ 'ਚ ਹੁੰਦੀ ਤੇ ਇਹ ਹਾਦਸਾ ਤਾਂ ਨਹੀਂ ਨਾ। ਬੱਚਾ ਜਿਹਦਾ ਵੀਰ ਜੀ ਪੁੱਤ ਗਿਆ ਵਾ ਉਹਨੂੰ ਪਤਾ ਵੀਰ ਜੀ, ਬਾਕੀ ਤਾਂ ਦੁਨੀਆ ਨੇ ਵੇਖ ਆ ਕੇ ਹੁਣੇ ਚਲੋ ਆਪੋ ਆਪਣੇ ਘਰ ਨੂੰ ਚਲੀ ਜਾਣਾ।
ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ ਸਾਰੀ ਜੀ?
ਇਹ ਮੇਰਾ ਪੋਤਰਾ ਵਾ ਗੁਰਸਬਦਮੀਤ ਸਿੰਘ।
ਅੱਛਾ ਜੀ, ਕੀ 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 ਗੱਲਬਾਤ ਹੋਈ ਜੀ?
ਹਾਂਜੀ, ਇਹ ਬਈ ਇਹ ਬ- ਰੋਡ ਦੇ ਉੱਤੇ ਚੜਿਆ, ਪਿੱਛੋਂ ਬਲੈਰੋ ਆਉਣ ਡਈ ਸੀ, ਉਹਨੇ ਵੇਖਿਆ ਨੀਗਾ, ਉਹਦੇ ਕੋਲ ਕੰਟਰੋਲ ਨਹੀਂ ਹੋਈ, ਸਿੱਧੀ ਜਾ ਵੱਜੀ ਹੈ।
ਹੂੰ ਹੂੰ ਇਹ ਕਿੰਨੀ ਕੁ ਉਮਰ ਸੀ ਬੱਚੇ ਦੀ?
ਉਮਰ ਨਹੀਂ ਹੈ ਕੋਈ ਸੋਲਾਂ ਕੁ ਸਾਲ, ਪੰਦਰਾਂ ਸੋਲਾਂ।
ਤੇ ਇਹ ਇਹ ਮੋਟਰਸਾਈਕਲ ਤੇ ਦੱਸ ਰਹੇ ਹੋ ਤੁਸੀਂ?
ਨਹੀਂ, ਸਾਈਕਲ ਤੇ ਸੀ।
ਅੱਛਾ, ਇਹ ਸਾਈਕਲ ਤੇ ਸੀ। ਤੇ ਜਿਹੜੀ ਗੱਡੀ ਵਿੱਚ ਵੱਜੀ ਆ ਉਹ ਕਿਹੜੀ ਸੀ?
ਬਲੈਰੋ ਗੱਡੀ ਦੱਸਦੇ ਆ ਕੋਈ, ਮੈਂ ਤੇ ਵੇਖੀ ਨਹੀਂ ਅਸੀਂ ਤੇ।
ਬਲੈਰੋ ਗੱਡੀ,
ਹਾਂਜੀ,
ਅੱਛਾ,
ਬਲੈਰੋ ਇਹਦੇ ਵਿੱਚ ਖਾਦ ਲੱਦੀ।
ਤਾਂ ਉਹਨੂੰ ਅਹ, ਜਿਹੜਾ ਹੁਣ ਕਿੱਥੇ ਗੱਡੀ ਕਿੱਥੇ ਹੈ ਜਿਹਨੇ?
ਉਹ ਪੁਲਿਸ ਸਟੇਸ਼ਨ ਤੇ ਅਰੈਸਟ ਕਰ ਲਈ ਹੈ ਗੱਡੀ ਉੱਥੇ ਆ।
ਹੂੰ
ਹਾਂਜੀ,
ਤੇ ਬੱਚੇ ਦੀ ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਹੀ ਹੋ ਗਈ ਹੈ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਮੰਗਦੇ ਆ ਵੀ ਕੋਈ ਇਹ।
ਇਹ ਸਵੇਰੇ ਟਾਈਮ ਇਹ ਆਪਣੇ ਅੰਮ੍ਰਿਤਸਰ ਸਾਈਡ ਤੋਂ ਬਲੈਰੋ ਗੱਡੀ ਆ ਰਹੀ ਸੀ ਤੇ ਇਧਰੋਂ ਸੜਕ ਤੋਂ ਸੜਕ ਕ੍ਰਾਸ ਕਰ ਰਿਹਾ ਸੀ ਤੇ ਸ- ਜਿਹਦੀ ਸ਼ਨਾਖਤ ਹੋਈ ਆ ਸ਼ਬਦ ਸਿੰਘ ਸਨ of Gagandeep Singh, ਵਾਸੀ ਵਾਰਡ ਨੰਬਰ ਨੌਂ ਅਜਨਾਲਾ। ਤੇ ਉਧਰੋਂ ਗੱਡੀ ਆ ਰਹੀ ਸੀ ਤੇ ਐਕਸੀਡੈਂਟ ਮੌਕੇ ਤੇ ਦੀ ਡੈਥ ਹੋ ਗਈ ਹੈ ਜੀ। ਹਾਂਜੀ, ਤੇਰਾਂ ਚੌਦਾਂ ਸਾਲ ਹੈ ਜੀ।
ਕਿੰਨੀ ਉਮਰ ਹੈ ਬੱਚੇ ਦੀ?
ਹਾਂਜੀ,
ਬੱਚੇ ਦੇ ਪਿੱਛੇ ਲੈ ਕੇ ਗੱਡੀ ਮਾਰੀ ਉਹਨੇ?
ਨਹੀਂ, ਪਿੱਛੇ ਨਹੀਂ, ਉਹ ਕ੍ਰਾਸ ਕਰਨ ਡਿਆ ਕਿਤੇ ਸੜਕ, ਗੱਡੀ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਤੇ ਸੜਕ ਕ੍ਰਾਸ ਕਰਦਿਆਂ ਯਾਨੀ ਕਿ ਗੱਡੀ ਉਹਦੇ ਵਿੱਚ ਵੱਜੀ ਹੈ।
ਅੱਛਾ, ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਜੋ ਬਣਦੀ ਉਹਦਾ ਕੀਤੀ ਜਾਊਗੀ ਜੀ ਮੌਕੇ ਤੇ।
ਤੇ ਜਿਹੜਾ ਜਿਹਦੀ ਗੱਡੀ ਵਿੱਚ ਵੱਜੀ ਉਹ ਉਸ ਟਾਈਮ ਸਮੇਂ ਕਿੱਥੇ ਹੈ?
ਉਹ ਇੱਥੇ ਹੀ ਆਪਣੇ ਕੋਲ ਥਾਣੇ ਹੀ ਹੈ ਜੀ, ਗੱਡੀ ਵੀ ਅਰੈਸਟ ਆ, ਜੋ ਬਣਦੀ ਕਾਨੂੰਨੀ ਕਾਰਵਾਈ।
ਗੱਡੀ?